ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੋਧ ਸਿੰਘ ਜੀ। ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ, ਅੱਜ ਜੈਸਾ ਸਮਾਂ ਚੱਲ ਰਿਹਾ ਏ, ਅੱਜ ਸਾਡਾ ਗੁਰਬਾਣੀ ਦੇ ਉੱਪਰ ਉਹ ਭਰੋਸਾ ਨਹੀਂ ਰਿਹਾ। ਆਪਣੇ ਸਤਿਗੁਰਾਂ ਦੇ ਉੱਪਰ ਸਾਡਾ ਉਹ ਭਰੋਸਾ ਨਹੀਂ ਰਿਹਾ। ਭਰੋਸਾ ਇੱਕ ਐਸਾ ਸ਼ਬਦ ਹੈ ਜਿਸ ਤੋਂ ਬਗੈਰ ਸਾਧ ਸੰਗਤ ਜੀ ਸੰਸਾਰ ਨਾ ਕਦੀ ਚੱਲਿਆ ਹੈ ਤੇ ਨਾ ਕਦੇ ਅੱਗੇ ਚੱਲ ਪਾਵੇਗਾ। ਇਹ ਅਸਮਾਨ, ਇਹ ਬ੍ਰਹਿਮੰਡ ਦੇ ਵਿੱਚ ਜੋ ਅਸੀਂ ਚੰਨ ਤਾਰੇ ਦੇਖ ਰਹੇ ਹਾਂ, ਇਹ ਕੇਵਲ ਤੇ ਕੇਵਲ ਵਾਹਿਗੁਰੂ ਦੇ ਭਰੋਸੇ ਤੇ ਖੜੇ ਨੇ। ਸੰਸਾਰ ਦਾ ਸਾਰਾ ਕਾਰੋਬਾਰ ਇੱਕ ਭਰੋਸੇ ਤੇ ਚੱਲਦਾ ਏ। ਕਦੇ ਦੇਖੋ ਸਾਧ ਸੰਗਤ ਜੀ, ਪੰਛੀ ਹਵਾ ਦੇ ਵਿੱਚ ਉੱਡਦੇ ਨੇ, ਉਹਨੂੰ ਕਿਹਦਾ ਸਹਾਰਾ ਹੁੰਦਾ ਏ? ਬਸ ਆਪਣੇ ਪਰਾਂ ਦਾ। ਤੇ ਆਪਣੇ ਪਰਾਂ ਦੇ ਭਰੋਸੇ ਤੇ ਸਾਰਾ ਆਸਮਾਨ ਉਹ ਗਾਹ ਮਾਰਦੇ ਨੇ, ਘੁੰਮ ਮਾਰਦੇ ਨੇ। ਦੁਨੀਆ ਦਾ ਹਰ ਸ਼ਖਸ ਕਿਸੇ ਨਾ ਕਿਸੇ ਦੇ ਉੱਪਰ ਜ਼ਰੂਰ ਭਰੋਸਾ ਕਰਦਾ ਹੈ, ਤਾਂ ਹੀ ਇਹ ਸੰਸਾਰ ਚੱਲ ਰਿਹਾ ਹੈ। ਇੱਕ ਪਤੀ ਪਤਨੀ ਜਦ ਤੱਕ ਇੱਕ ਦੂਸਰੇ ਤੇ ਭਰੋਸਾ ਕਰਦੇ ਨੇ ਤਾਂ ਘਰ ਵਧੀਆ ਚੱਲਦਾ ਹੈ, ਗ੍ਰਹਿਸਥ ਜੀਵਨ ਵਧੀਆ ਚੱਲਦਾ ਹੈ। ਜਦੋਂ ਇਹ ਭਰੋਸੇ ਦੀ ਤਾਰ ਟੁੱਟਦੀ ਹੈ ਤੇ ਸਾਧ ਸੰਗਤ ਜੀ ਘਰਾਂ ਦੇ ਘਰ ਉੱਜੜ ਜਾਂਦੇ ਨੇ। ਸੋ ਭਰੋਸਾ ਸਭ ਤੋਂ ਸਾਧ ਸੰਗਤ ਜੀ ਮੇਨ ਇੱਕ ਸਮਝ ਲਓ ਕਿ ਮੇਨ ਕਾਰਨ ਹੈ ਸੰਸਾਰ ਦੇ ਵਧੀਆ ਢੰਗ ਨਾਲ ਚੱਲਣ ਦਾ। ਕੋਈ ਇਨਸਾਨ ਆਪਣੇ ਸਾਕ ਸੰਬੰਧੀਆਂ ਤੇ ਭਰੋਸਾ ਕਰਦਾ ਏ, ਕੋਈ ਆਪਣੇ ਸਰੀਰ ਤੇ ਭਰੋਸਾ ਕਰਦਾ ਏ, ਕੋਈ ਧਨ ਤੇ ਭਰੋਸਾ ਕਰਦਾ ਏ, ਕੋਈ ਅਹੁਦੇ ਤੇ ਸਾਧ ਸੰਗਤ ਜੀ ਭਰੋਸਾ ਕਰੀ ਫਿਰਦਾ ਏ। ਇਸੇ ਤਰ੍ਹਾਂ ਇਹ ਸਾਰਾ ਸੰਸਾਰ ਕਿਸੇ ਨਾ ਕਿਸੇ ਭਰੋਸੇ ਤੇ ਖੜਾ ਏ, ਪਰ ਵਾਹਿਗੁਰੂ ਦੇ ਨਾਲ ਜੁੜਿਆ ਇਨਸਾਨ ਕੇਵਲ ਤੇ ਕੇਵਲ ਆਪਣੇ ਵਾਹਿਗੁਰੂ ਦੇ ਉੱਪਰ ਭਰੋਸਾ ਰੱਖਦਾ ਏ। ਇਹ ਦੁਨਿਆਵੀ ਲੋਕਾਂ ਸੁਗਾਤਾਂ ਦੇ ਉੱਪਰ ਉਹਨੂੰ ਭਰੋਸਾ ਨਹੀਂ ਹੁੰਦਾ, ਕਿਉਂਕਿ ਉਹਨੂੰ ਪਤਾ ਹੈ ਅੰਤ ਦੇ ਸਮੇਂ ਤੇ ਜਦੋਂ ਸਾਰਿਆਂ ਨੇ ਸਾਥ ਛੱਡਣਾ ਹੈ ਨਾ, ਕੇਵਲ ਪਰਮਾਤਮਾ ਨੇ ਸਹਾਈ ਹੋਣਾ ਹੈ। ਕਿਉਂਕਿ ਗੁਰਬਾਣੀ ਦਾ ਇਹ ਸਿਧਾਂਤ ਹੈ, ਕਾਂ ਕੀ ਮਾਈ ਕਾਂ ਕੋ ਬਾਪ, ਨਾਮ ਧਰੀਕ ਝੂਠੇ ਸਭ ਸਾਕ। ਇਤਿਹਾਸ ਦੇ ਵਿੱਚੋਂ ਜੇ ਅਸੀਂ ਦੇਖੀਏ ਸਾਧ ਸੰਗਤ ਜੀ, ਝਾਤ ਮਾਰੀਏ, ਤਾਂ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦੇ ਪਾਵਨ ਜੀਵਨ ਵਿੱਚੋਂ ਸਾਨੂੰ ਇਹੀ ਸੇਧ ਮਿਲਦੀ ਹੈ। ਜਦੋਂ ਸੁਲਹੀ ਖਾਨ ਪ੍ਰਿਥੀ ਚੰਦ ਦੇ ਕਹਿਣ ਤੇ ਗੁਰੂ ਅਰਜਨ ਦੇਵ ਮਹਾਰਾਜ ਤੇ ਹਮਲਾ ਕਰਨ ਲਈ ਆਇਆ, ਤਾਂ ਕਿਸੇ ਨੇ ਗੁਰੂ ਸਾਹਿਬ ਨੂੰ ਇਹ ਕਹਿ ਕੇ ਸਲਾਹ ਦਿੱਤੀ ਕਿ ਤੁਸੀਂ ਕੋਈ ਚਿੱਠੀ ਪੱਤਰ ਦੇ ਰਾਹੀਂ ਸੁਲਹੀ ਖਾਨ ਦੇ ਨਾਲ ਰਾਬਤਾ ਕਾਇਮ ਕਰੋ, ਸ਼ਾਇਦ ਕੋਈ ਇਹਦਾ ਹੱਲ ਹੋ ਜਾਵੇ। ਕਿਸੇ ਨੇ ਕਿਹਾ ਕਿ ਤੁਸੀਂ ਦੋ ਚਾਰ ਬੰਦੇ ਭੇਜੋ ਸੁਲਹੀ ਦੇ ਪਾਸ, ਤੇ ਉਹਨੂੰ ਪੁੱਛੋ ਕਿ ਤੁਹਾਡੇ ਤੇ ਹਮਲਾ ਕਿਉਂ ਕਰਨ ਲੱਗਾ ਏ, ਕਿ ਅਸੀਂ ਤੇਰਾ ਕੀ ਵਿਗਾੜਿਆ ਏ। ਤੇ ਕਿਸੇ ਨੇ ਇਹ ਵੀ ਸਲਾਹ ਦਿੱਤੀ ਕਿ ਸੁਲਹੀ ਖਾਨ ਦਾ ਮੁਕਾਬਲਾ ਕਰਨ ਲਈ ਕੋਈ ਬੰਦੋਬਸਤ ਜ਼ਰੂਰ ਕਰੋ ਆਪ ਜੀ। ਪਰ ਮਹਾਰਾਜ ਨੇ ਸਾਰਿਆਂ ਦੀਆਂ ਸਲਾਹਾਂ ਸੁਣ ਕੇ ਕੇਵਲ ਵਾਹਿਗੁਰੂ ਦੇ ਅੱਗੇ ਇੱਕ ਅਰਦਾਸ ਕੀਤੀ ਕਿ ਹੇ ਸੱਚੇ ਪਾਤਸ਼ਾਹ, ਮੈਨੂੰ ਤੇਰੇ ਤੇ ਭਰੋਸਾ ਹੈ ਕਿ ਜਦੋਂ ਤੂੰ ਆਪਣੇ ਦਾਸਾਂ ਦੀ ਲਾਜ ਪੱਤ ਆਪ ਰੱਖਦਾ ਏ, ਤੂੰ ਮੇਰੀ ਵੀ ਪੈਜ ਰੱਖੇਗਾ, ਮੇਰੀ ਵੀ ਲਾਜ ਰੱਖੇਗਾ। ਉੱਥੇ ਮਹਾਰਾਜ ਨੇ ਪਾਵਨ ਬਚਨ ਉਚਾਰਨ ਕੀਤਾ। ਪ੍ਰਥਮੇ ਮਤਾ ਜੇ ਪਤਰੀ ਚਲਾਵੋ, ਦੁਤੀਏ ਮਤਾ ਦੋਏ ਮਾਨੁਖ ਪਹਿਚਾਵੋ, ਤ੍ਰਿਤੀਏ ਮਤਾ ਕਿਛ ਕਰੋ ਉਪਾਇਆ, ਮੈਂ ਸਭ ਕਿਛ ਛੋੜ ਪ੍ਰਭ ਤੁਹੀ ਧਿਆਇਆ। ਹੇ ਪਾਤਸ਼ਾਹ, ਮੈਂ ਦੁਨੀਆ ਦੇ ਸਾਰੇ ਸਹਾਰੇ ਤਿਆਗ ਕੇ ਬਸ ਤੇਰੇ ਚਰਨਾਂ ਦਾ ਆਸਰਾ ਲਿਆ ਏ। ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਜਦੋਂ ਸੁਲਹੀ ਗੁਰੂ ਪਾਤਸ਼ਾਹ ਤੇ ਹਮਲਾ ਕਰਨ ਲਈ ਅੱਗੇ ਵਧਿਆ, ਐਸੀ ਬਿੱਧ ਬਣੀ ਕਿ ਸੁਲਹੀ ਖਾਨ ਪ੍ਰਿਥੀ ਚੰਦ ਦਾ ਭੱਠਾ ਦੇਖਣ ਲਈ ਗਿਆ ਤਾਂ ਉੱਥੇ ਉਹਦਾ ਘੋੜਾ ਕਿਸੇ ਕਾਰਨ ਕਰਕੇ ਡਰ ਗਿਆ ਤੇ ਸੁਲਹੀ ਆਪਣੇ ਘੋੜੇ ਸਮੇਤ ਭੱਠੇ ਦੇ ਵਿੱਚ ਸਾਧ ਸੰਗਤ ਜੀ ਸੜ ਕੇ ਮਰ ਕੇ ਸੁਆਹ ਹੋ ਗਿਆ। ਜਦੋਂ ਮਹਾਰਾਜ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਆਪ ਵਾਹਿਗੁਰੂ ਦਾ ਸ਼ੁਕਰਾਨਾ ਕਰਦਿਆਂ ਸ਼ਬਦ ਉਚਾਰਨ ਕੀਤਾ ਜੋ ਅਸੀਂ ਪੜ੍ਹਦੇ ਹਾਂ। ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀਂ ਨਾ ਪਹੁੰਚੈ, ਸੁਲਹੀ ਮੂਆ ਹੋਏ ਨਾ ਪਾਕ। ਸਾਧ ਸੰਗਤ, ਇਹ ਭਰੋਸੇ ਦੀ ਸਾਰੀ ਖੇਡ ਹੈ। ਜਿੰਨੇ ਵਾਹਿਗੁਰੂ ਦੇ ਉੱਪਰ ਪੂਰਨ ਭਰੋਸਾ ਰੱਖਿਆ ਜੇ, ਉਹਦੀ ਹਰ ਆਸ ਮੁਰਾਦ ਸਤਿਗੁਰ ਨੇ ਆਪ ਵਰਤ ਕੇ ਪੂਰੀ ਕੀਤੀ ਹੈ। ਜਦੋਂ ਸਾਧ ਸੰਗਤ ਜੀ ਅਸੀਂ ਆਪਣੇ ਵਾਹਿਗੁਰੂ ਨੂੰ, ਪਰਮਾਤਮਾ ਨੂੰ ਯਾਦ ਕਰਦੇ ਹਾਂ ਤੇ ਸਾਧ ਸੰਗਤ ਜੀ ਵਾਹਿਗੁਰੂ ਸਾਨੂੰ ਯਾਦ ਕਰ ਰਿਹਾ ਹੁੰਦਾ ਜੀ, ਪਰ ਅਸੀਂ ਤੇ ਕੇਵਲ ਮਤਬਲ ਮਤਬਲ ਦੇ ਖਾਤਰ ਸਾਧ ਸੰਗਤ ਜੀ ਗੁਰੂ ਨੂੰ ਯਾਦ ਕਰਦੇ ਹਾਂ। ਜਦੋਂ ਰੱਬ ਦੇ ਨਾਲ ਕੰਮ ਹੁੰਦਾ ਹੈ ਅਸੀਂ ਰੱਬ ਨੂੰ ਯਾਦ ਕਰਦੇ ਹਾਂ, ਤੇ ਜਦੋਂ ਕੰਮ ਹੋ ਜਾਵੇ ਫਿਰ ਰੱਬ ਵਿਸਰ ਜਾਂਦਾ ਹੈ। ਐਸਾ ਜੀਵਨ ਨਹੀਂ ਹੋਣਾ ਚਾਹੀਦਾ। ਇਹ ਤਾਂ ਸਾਧ ਸੰਗਤ ਜੀ ਅਕਿਰਤ ਘਣਾ ਵਾਲੀ ਗੱਲ ਹੋਈ। ਸਾਧ ਸੰਗਤ ਜਦੋਂ ਅਰਦਾਸ ਕਰੀਏ ਭਰੋਸਾ ਹੋਵੇ ਕਿ ਮੇਰਾ ਵਾਹਿਗੁਰੂ ਮੈਨੂੰ ਸੁਣ ਰਿਹਾ ਜੀ, ਤੇ ਜਿਹੜਾ ਸਾਧ ਸੰਗਤ ਜੀ ਇਸ ਤਰ੍ਹਾਂ ਅਰਦਾਸ ਕਰਦਾ ਹੈ ਨਾ ਹਾਜ਼ਰ ਨਾਜ਼ਰ ਸਮਝ ਕੇ, ਤੇ ਸਾਧ ਸੰਗਤ ਜੀ ਅਰਦਾਸ ਜ਼ਰੂਰ ਪੂਰੀ ਹੁੰਦੀ ਹੈ, ਕਿਉਂਕਿ ਸਤਿਗੁਰੂ ਦੀ ਕਿਰਪਾ ਦੇ ਨਾਲ ਸਭ ਕਾਜ ਰਾਸ ਹੋ ਜਾਂਦੇ ਨੇ। ਜਦੋਂ ਅਸੀਂ ਇਹ ਕਹਿ ਦਿੰਦੇ ਹਾਂ ਕਿ ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ, ਕੀ ਪਾਤਸ਼ਾਹ ਸਭ ਕੁਛ ਤੇਰੇ ਭਰੋਸੇ ਤੇ ਹੈ, ਮੇਰੇ ਜੀਵਨ ਦੀ ਇੱਕ ਵੀ ਘਟਨਾ ਅਜਿਹੀ ਨਹੀਂ ਜਿਹੜੀ ਤੇਰੇ ਭਾਣੇ ਤੋਂ ਬਾਹਰ ਹੋ ਰਹੀ ਹੋਵੇ। ਪਾਤਸ਼ਾਹ ਜੋ ਹੋਇਆ ਹੈ ਉਹ ਵੀ ਤੇਰੇ ਭਾਣੇ ਦੇ ਅੰਦਰ, ਜੋ ਅੱਗੇ ਹੋਏਗਾ ਉਹ ਵੀ ਤੇਰੇ ਭਾਣੇ ਦੇ ਅੰਦਰ ਹੀ ਹੋਏਗਾ। ਇਹ ਭਾਵਨਾ ਹੋਣੀ ਚਾਹੀਦੀ ਹੈ।
ਕਿਉਂਕਿ ਜੋ ਮੰਗੂ ਸੋਈ ਸੋਈ ਪਾਵੋ, ਆਪਣੇ ਖਸਮ ਭਰੋਸਾ। ਆਪਣੇ ਖਸਮ ਦੇ ਉੱਪਰ ਭਰੋਸਾ ਰੱਖ ਕੇ ਤੇ ਦੇਖੀਏ, ਕਿਉਂਕਿ ਜਦੋਂ ਭਰੋਸਾ ਹੁੰਦਾ ਹੈ ਨਾ, ਜੋ ਵੀ ਵਾਹਿਗੁਰੂ ਕੋਲੋਂ ਮੰਗਦੇ ਆ ਮਿਲ ਜਾਂਦਾ ਜੀ। ਮੈਨੂੰ ਆਪਣੇ ਮਾਲਕ ਦੇ ਉੱਪਰ ਇਤਬਾਰ ਐਸਾ ਹੋਣਾ ਹੋ ਚੁੱਕਾ ਹੈ ਸਾਧ ਸੰਗਤ, ਤੇ ਹੋਣਾ ਵੀ ਚਾਹੀਦਾ ਹੈ। ਕਹੋ ਨਾਨਕ ਗੁਰ ਪੂਰਾ ਭੇਟਿਓ, ਮਿਟਿਓ ਸਗਲ ਅੰਦੇਸਾ। ਗੱਲ ਭਰੋਸੇ ਦੀ ਹੈ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਭੁੱਲ ਹੈ ਚੂਕ ਹੈ ਬਾਰਿਕ, ਤੂੰ ਹਰ ਪਿਤਾ ਮਾਇਆ। ਪਾਤਸ਼ਾਹ, ਤੇਰੇ ਭਰੋਸੇ ਤੇ ਮੈਂ ਲਾਡਾਂ ਦੇ ਵਿੱਚ ਦਿਨ ਗੁਜ਼ਾਰ ਦਿੱਤੇ ਨੇ। ਮੈਨੂੰ ਯਕੀਨ ਹੈ ਤੂੰ ਮੇਰਾ ਮਾਤਾ ਹੈ, ਪਿਤਾ ਹੈ, ਤੇ ਮਾਤਾ ਪਿਤਾ ਆਪਣੇ ਬੱਚੇ ਦੀਆਂ ਭੁੱਲਾਂ ਸਾਧ ਸੰਗਤ ਜੀ ਬਖਸ਼ ਦਿਆ ਕਰਦੇ ਨੇ। ਤਉ ਮੈਂ ਆਇਆ ਸ਼ਰਨੀ ਆਇਆ, ਭਰੋਸੇ ਆਇਆ ਕਿਰਪਾ ਆਇਆ, ਜਿਉ ਭਾਵੈ ਤਉ ਰਾਖੋ ਸੁਆਮੀ, ਮਾਰਗ ਗੁਰ ਹੈ ਪਠਾਇਆ। ਸਾਧ ਸੰਗਤ ਜੀ, ਭਰੋਸਾ ਬੜੀ ਵੱਡੀ ਤਾਕਤ ਰੱਖਦਾ ਜੀ। ਭਰੋਸਾ ਕਈ ਵਾਰੀ ਗੁਰੂ ਨਾਲ ਮਿਲਾਪ ਕਰਾ ਦਿੰਦਾ ਜੀ। ਪਰਮਾਤਮਾ ਨੂੰ ਲੱਭਣਾ, ਪਰਮਾਤਮਾ ਨੂੰ ਮਿਲਣਾ ਬੜਾ ਕਠਿਨ ਜੀ, ਨਹੀਂ ਮਿਲਿਆ ਜਾਂਦਾ। ਅੱਜ ਕਈਆਂ ਦੇ ਮਨਾਂ ਦੇ ਵਿੱਚ ਇਹ ਸਵਾਲ ਹੋਏਗਾ ਕਿ ਅਸੀਂ ਬਾਣੀ ਪੜ੍ਹਦੇ ਹਾਂ ਤੇ ਬਾਣੀ ਪੜ੍ਹਦੇ ਹਾਂ ਸਾਡੇ ਕਾਰਜ ਜਿਹੜੇ ਨੇ ਉਹ ਰਾਸ ਕਿਉਂ ਨਹੀਂ ਹੋ ਰਹੇ? ਸੇਵਾ ਵੀ ਕਰਦੇ ਹਾਂ ਭਾਈ, ਸੇਵਾ ਕਰਦਿਆਂ ਵੀ ਸਾਡੇ ਕਾਰਜ ਰਾਸ ਨਹੀਂ ਹੁੰਦੇ। ਸਾਧ ਸੰਗਤ, ਬਾਣੀ ਪੜ੍ਹਦਿਆਂ ਵੀ ਕਾਰਜ ਰਾਸ ਨਾ ਹੋਣ, ਸੇਵਾ ਕਰਦਿਆਂ ਵੀ ਕਾਰਜ ਰਾਸ ਨਾ ਹੋਣ, ਕਿਤੇ ਨਾ ਕਿਤੇ ਸਾਡੇ ਕੋਲ ਕੋਈ ਗਲਤੀ ਭੁੱਲ ਤੇ ਹੋ ਰਹੀ ਆ। ਉਹ ਭੁੱਲ, ਗਲਤੀ ਤੇ ਭੁੱਲ ਕੀ ਹੁੰਦੀ ਹੈ? ਸਾਡਾ ਭਰੋਸਾ ਨਹੀਂ ਹੁੰਦਾ, ਵਿਸ਼ਵਾਸ ਨਹੀਂ ਹੁੰਦਾ। ਜੇ ਵਿਸ਼ਵਾਸ ਹੋਵੇ ਸਾਧ ਸੰਗਤ ਜੀ, ਮਨ ਦੇ ਵਿੱਚ ਕਦੀ ਉਲਾਂਭਾ ਨਹੀਂ ਆਉਂਦਾ, ਮਨ ਦੇ ਅੰਦਰ ਕਦੀ ਗੁਰੂ ਦੇ ਲਈ ਗਿਲਾ ਵੀ ਨਹੀਂ ਆਉਂਦਾ। ਕਈ ਵਾਰੀ ਅਸੀਂ ਬਾਣੀ ਪੜ੍ਹਦੇ ਹਾਂ, ਬਹੁਤ ਜਾਪ ਕਰਦੇ ਹਾਂ, ਤੇ ਕੋਈ ਕੰਮ ਨਾ ਬਣ ਰਿਹਾ ਹੋਵੇ ਨਾ, ਮਨ ਦੇ ਵਿੱਚ ਸਵਾਲ ਖੜ੍ਹੇ ਹੋ ਜਾਂਦੇ ਨੇ ਕਿ ਪਾਤਸ਼ਾਹ ਮੈਂ ਬਾਣੀ ਵੀ ਪੜ੍ਹੀ ਜਾਂਦਾ ਏ, ਸੇਵਾ ਵੀ ਕਰੀ ਜਾਂਦਾ, ਕਾਰਜ ਕਿਉਂ ਨਹੀਂ ਰਾਸ ਹੋ ਰਿਹਾ? ਐਸਾ ਭਰੋਸਾ ਹੋਣਾ ਚਾਹੀਦਾ ਏ ਕਿ ਮੇਰੇ ਗੁਰੂ ਨੇ ਮੇਰਾ ਕਾਰਜ ਆਪਣੇ ਆਪ ਸਵਾਰ ਦੇਣਾ, ਮੈਂ ਚਿੰਤਾ ਕਿਸ ਕਰਾਂ? ਜਦੋਂ ਅਸੀਂ ਚਿੰਤਾ ਮਾਲਕ ਨੂੰ ਦੇ ਦਿੱਤੀ ਹੈ, ਚਿੰਤਾ ਉਹ ਕਰੇ ਜਿਹਨੇ ਸਾਰੇ ਜੱਗ ਨੂੰ ਬਣਾਇਆ ਹੈ। ਸਾਨੂੰ ਚਿੰਤਾ, ਸਾਡੀ ਚਿੰਤਾ ਦੇ ਨਾਲ ਕੋਈ ਕਾਰਜ ਰਾਸ ਨਹੀਂ ਜਾਂਦਾ। ਪਹਿਲੀ ਗੱਲ ਤੇ ਜੇ ਕੋਈ ਚਿੰਤਾ ਕਰਨ ਦੇ ਨਾਲ ਕਿਸੇ ਦਾ ਕਾਰਜ ਰਾਸ ਹੁੰਦਾ ਹੋਵੇ, ਸਾਧ ਸੰਗਤ ਜੀ, ਸਾਰੀ ਦੁਨੀਆ ਦੇ ਕਾਰਜ ਰਾਸ ਹੋ ਜਾਣ। ਸੋ ਭਰੋਸਾ ਰੱਖੋ, ਵਿਸ਼ਵਾਸ ਰੱਖੋ ਤੇ ਗੁਰੂ ਅੰਗ ਸੰਗ ਹੋ ਕੇ ਵਰਤੇਗਾ ਤੇ ਕਾਰਜ ਰਾਸ ਕਰੇਗਾ। ਸਤਿਗੁਰ ਕੀ ਸੇਵਾ ਅਤ ਸੁਖਾਲੀ, ਜੋ ਇੱਛੈ ਸੋ ਫਲ ਪਾਏ। ਜਤ ਸਤ ਤਪ ਪਵਿੱਤ ਸਰੀਰਾ, ਹਰ ਹਰ ਮਨ ਵਸਾਏ। ਸਦਾ ਆਨੰਦ ਰਹੈ ਦਿਨ ਰਾਤੀ, ਮਿਲ ਪ੍ਰੀਤਮ ਸੁਖ ਪਾਏ। ਸੋ ਇੱਥੇ ਪਾਤਸ਼ਾਹ ਫਰਮਾਨ ਕਰ ਰਹੇ ਨੇ ਵੀ ਜਿਹੜੀ ਗੁਰੂ ਦੀ ਸੇਵਾ ਏ, ਜੇ ਉਹ ਕਰ ਕਰ ਲਵੇ ਕੋਈ ਪ੍ਰੇਮ ਦੇ ਨਾਲ, ਭਰੋਸੇ ਦੇ ਨਾਲ ਕਿਸੇ ਗੁਰੂ ਦੀ ਸੇਵਾ, ਸਤਿਗੁਰੂ ਦੀ ਸੇਵਾ ਕਰਦਾ ਹੈ, ਉਹਦੀ ਜ਼ਿੰਦਗੀ ਸੁਖਾਲੀ ਹੋ ਜਾਂਦੀ ਹੈ, ਸੁੱਖਾਂ ਦੇ ਨਾਲ ਭਰਪੂਰ ਹੋ ਜਾਂਦੀ ਹੈ ਤੇ ਮਨ ਦੀਆਂ ਇੱਛਾਵਾਂ ਦੇ ਜੋ ਫੁਰਨੇ ਹੁੰਦੇ ਨੇ, ਮਨ ਦੀਆਂ ਇੱਛਾਵਾਂ ਨੇ, ਉਹ ਪੂਰੀਆਂ ਹੋ ਜਾਂਦੀਆਂ ਨੇ। ਸੋ ਸਾਰੇ ਫਲ ਹਾਸਲ ਹੋ ਜਾਂਦੇ ਨੇ, ਕਿਉਂਕਿ ਪਾਤਸ਼ਾਹ ਤੇ ਪਹਿਲਾਂ ਵੀ ਕਹਿੰਦੇ ਨੇ, ਜਿਵੇਂ ਅਸੀਂ ਲਗਭਗ ਹਰ ਵੀਡੀਓ 'ਚ ਵਿਚਾਰ ਕਰਦੇ ਹਾਂ, ਸਾਰੀਆਂ ਕਰਨੀਆਂ ਦੇ ਸਾਰ ਸੇਵਾ ਪਾਤਸ਼ਾਹ ਦੱਸਦੇ ਨੇ। ਸੋ ਪਾਤਸ਼ਾਹ ਕਹਿੰਦੇ ਨੇ ਇਹ ਸੇਵਾ ਦੇ ਨਾਲ ਹੀ ਜਿਹੜਾ ਮਨ ਹੈ, ਤਨ ਹੈ, ਧਨ ਹੈ, ਪਵਿੱਤਰ ਹੋ ਜਾਂਦਾ ਏ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਹ ਜਿਹੜਾ ਵਾਹਿਗੁਰੂ ਦਾ ਨਾਮ ਹੈ ਉਹ ਹਿਰਦੇ 'ਚ ਵਸਣ ਲੱਗਦਾ ਏ। ਉਹਦਾ ਦਿਨ ਵੀ ਆਨੰਦਮਈ ਹੁੰਦਾ ਹੈ ਤੇ ਉਹਦੀ ਰਾਤ ਵੀ ਆਨੰਦਮਈ ਹੁੰਦੀ ਹੈ। ਤੇ ਪ੍ਰੀਤਮ ਨੂੰ ਜਿਹੜਾ ਮਿਲ ਜਾਂਦਾ ਹੈ, ਸੁੱਖਾਂ ਦੇ ਦਾਤੇ ਦੇ ਕੋਲ ਆ ਜਾਂਦਾ ਹੈ ਤੇ ਉਹਦੀ ਜ਼ਿੰਦਗੀ ਸੁੱਖਾਂ ਦੇ ਨਾਲ, ਸਾਧ ਸੰਗਤ ਜੀ, ਬਖਸ਼ਿਸ਼ਾਂ ਦੇ ਨਾਲ ਭਰਪੂਰ ਹੋ ਜਾਂਦੀ ਹੈ। ਸੋ ਇਸ ਲਈ ਸੇਵਾ ਜਿਹੜੀ ਹੈ ਉਹ ਸਾਰੀਆਂ ਕਰਨੀਆਂ ਦਾ ਸਾਰ ਹੈ। ਸੇਵਾ ਤੋਂ ਬਿਨਾਂ ਕਿਸੇ ਵੀ ਮਰਤਬੇ ਤੇ ਕੋਈ ਵੀ ਨਹੀਂ ਪਹੁੰਚ ਸਕਦਾ। ਸੋ ਪੱਕੇ ਤੌਰ ਤੇ ਕਈ ਵਾਰੀ ਮਹਾਰਾਜ ਨਾ ਪਰਚੇ ਪਾਉਂਦੇ ਨੇ, ਜਿਹੜਾ ਮਨੁੱਖ ਇਸ ਮਾਰਗ ਤੇ ਸਹੀ ਤਰੀਕੇ ਨਾਲ ਤੁਰਨਾ ਸ਼ੁਰੂ ਕਰਦੇ, ਉਹਦੇ ਤੇ ਥੋੜੇ ਬਹੁਤ ਪਰਚੇ ਮਹਾਰਾਜ ਪਾਉਂਦੇ ਨੇ, ਕਿਉਂਕਿ ਅਸੀਂ ਬਾਜ਼ਾਰ ਜਾਂਦੇ ਹਾਂ, ਭਾਂਡਾ ਟਣਕਾ ਕੇ ਦੇਖਦੇ ਹਾਂ ਕੋਈ ਵੀ ਚੀਜ਼ ਵੀ ਇਹ ਵਧੀਆ ਹੈ, ਤੇ ਮਹਾਰਾਜ ਨੇ ਜਿਹਨੂੰ ਪ੍ਰਵਾਨ ਕਰਨਾ, ਮਹਾਰਾਜ ਵੀ ਫਿਰ ਉਹਨੂੰ ਪਰਖ ਕੇ ਦੇਖਦੇ ਨੇ। ਪਰ ਜਿਹੜਾ ਔਖੇ ਸਮੇਂ ਦੇ ਵਿੱਚ ਵੀ ਸੇਵਾ ਨਾ ਛੱਡੇ, ਦਸਵੰਧ ਕੱਢਣਾ ਨਾ ਛੱਡੇ, ਤੇ ਮਾਲਕ ਉਹਦਾ ਔਖਾ ਸਮਾਂ ਆਪ ਕੱਢਦਾ ਏ। ਪਰ ਅਸੀਂ ਤੇ ਸਾਧ ਸੰਗਤ ਜੀ ਡੋਲੇ ਡਲਾਏ ਆ, ਮਿੰਟ 'ਚ ਡੋਲ ਜਾਂਦੇ ਆ, ਭਾਵਨਾ ਹੀ ਬਣਦੀ ਨਹੀਂ ਗੁਰੂ ਤੇ। ਸੋ ਸਤਿਗੁਰ ਦੀ ਸੇਵਾ ਸਾਧ ਸੰਗਤ ਆਉਣ ਵਾਲੀ ਇੱਕ ਜੂਨ ਨੂੰ, ਥੋੜੇ ਦਿਨ ਰਹਿ ਗਏ ਨੇ, ਗੁਰਦੁਆਰਾ ਰਾਮਸਰ ਸਾਹਿਬ ਤੋਂ ਆਪ ਜੀ ਨੂੰ ਪਤਾ ਹੈ ਕਾਫੀ ਲੰਮੇ ਸਮੇਂ ਤੋਂ ਕਾਰ ਸੇਵਾ ਚੱਲ ਰਹੀ ਹੈ। ਸੰਗਤ ਜੀ ਹੁਣ ਗੁੰਬਦ ਜੋ ਗੁਰੂ ਘਰ ਦੇ ਉੱਪਰ, ਗੁਰੂ ਘਰ ਦੀ ਸ਼ਾਨ ਹੁੰਦਾ ਹੈ ਗੁੰਬਦ, ਬੜੀ ਮਹਾਨਤਾ ਹੈ ਗੁੰਬਦ। ਉਹ ਗੁੰਬਦ ਜਿਹੜਾ ਦੂਰੋਂ ਨਜ਼ਰੀ ਪੈ ਜੇ ਤੇ ਪਤਾ ਲੱਗ ਜਾਂਦਾ ਵੀ ਗੁਰੂ ਨਾਨਕ ਦਾ ਭਾਈ ਘਰ ਆ ਗਿਆ ਹੈ, ਇਹ ਗੁਰੂ ਨਾਨਕ ਦਾ ਘਰ ਹੈ, ਇਹ ਸ਼ਹੀਦਾਂ ਦਾ ਸਥਾਨ ਹੈ। ਸੋ ਉਹ ਗੁੰਬਦ ਦੀ ਸੇਵਾ ਸਾਧ ਸੰਗਤ ਸ਼ੁਰੂ ਹੋਣੀ ਹੈ। ਉਹਦੇ ਵਾਸਤੇ ਆਪ ਸਭ ਸੰਗਤਾਂ ਜ਼ਰੂਰ ਵੱਧ ਚੜ੍ਹ ਕੇ ਹਿੱਸਾ ਪਾਓ। ਮਟੀਰੀਅਲ ਦੇ ਰੂਪ ਦੇ ਵਿੱਚ ਵੀ ਆਪ ਜੀ ਜ਼ਰੂਰ ਸੇਵਾ ਕਰਿਓ। ਇੱਟਾਂ ਚਾਹੀਦੀਆਂ ਨੇ ਗੁੰਬਦ ਵਾਸਤੇ, ਸੀਮਟ ਚਾਹੀਦਾ ਏ, ਰੇਤ ਬਜਰੀ ਚਾਹੀਦੀ ਹੈ, ਮੋਟੀ ਰੇਤ ਬਰੀਕ ਰੇਤ ਚਾਹੀਦੀ ਹੈ, ਸਰੀਆ ਚਾਹੀਦਾ ਹੈ। ਤੇ ਨਾਲ ਹੀ ਸਾਧ ਸੰਗਤ ਇਹਦੇ ਵਿੱਚ ਆਪ ਜੀ ਜ਼ਰੂਰ ਵੱਧ ਚੜ੍ਹ ਕੇ ਜਿੰਨਾ ਵੀ ਕੋਈ ਤਿਲ ਫੁੱਲ ਭੇਟਾਵਾਂ ਹਾਜ਼ਰ ਕਰ ਸਕਦਾ ਜ਼ਰੂਰ ਕਰਿਓ, ਕਿਉਂਕਿ ਇਹ ਗੁਰਸਥਾਨ ਜਿੰਨੇ ਵੀ ਗੁਰੂ ਕੇ ਘਰ ਹੁੰਦੇ ਨੇ, ਇਹ ਗੁਰੂ ਕੀ ਸੰਗਤਾਂ ਬਣਾਉਂਦੀਆਂ ਨੇ। ਕੋਈ ਇਕੱਲਾ ਮਨੁੱਖ ਮੇਰੇ ਵਰਗਾ ਸੋਚੇ ਮੈਂ ਬਣਾ ਰਿਹਾ ਹਾਂ, ਸਾਧ ਸੰਗਤ ਜੀ ਇਹ ਗਲਤ ਫਹਿਮੀ ਹੋ ਸਕਦੀ ਹੈ, ਪਰ ਇਹਦੇ 'ਚ ਸੇਵਾ ਵਾਲਾ ਕੋਈ ਨਹੀਂ ਹੋ ਸਕਦਾ, ਕਿਉਂਕਿ ਸੇਵਾ ਕੇਵਲ ਤੇ ਕੇਵਲ ਗੁਰੂ ਕੀ ਸੰਗਤ ਕਰਦੀ ਹੈ ਗੁਰੂ ਘਰ ਦੇ ਵਿੱਚ, ਤੇ ਬ- ਗੁਰੂ ਘਰ ਹੁੰਦੇ ਵੀ ਸੰਗਤ ਵਾਸਤੇ ਨੇ। ਸੋ ਇਹਦੇ ਵਿੱਚ ਸਾਧ ਸੰਗਤ ਆਪ ਜੀ ਜ਼ਰੂਰ ਆਪਣੀਆਂ ਧਰਮ ਦੀਆਂ ਕਿਰਤ ਕਮਾਈਆਂ ਦੇ ਵਿੱਚੋਂ ਸੇਵਾ ਭੇਜੋ, ਜਾਂ ਮਟੀਰੀਅਲ ਦੇ ਰੂਪ ਦੇ ਵਿੱਚ ਆਪ ਤੁਸੀਂ ਸੇਵਾ ਕਰ ਸਕਦੇ ਆ।
ਬਾਕੀ ਸੇਵਾਵਾਂ ਗੁਰੂ ਘਰ ਦੀਆਂ ਉਹ ਵੀ ਚੱਲ ਰਹੀਆਂ ਨੇ, ਨਾਲ ਡਾਊਨ ਸੀਲਿੰਗ ਹੋਣੀ ਹੈ, ਦਰਵਾਜ਼ੇ ਪੇਂਟ ਹੋਣੇ ਨੇ ਤੇ ਉੱਪਰ ਟਾਈਲਾਂ ਲੱਗਣੀਆਂ ਨੇ। ਸੋ ਇਹ ਸੇਵਾਵਾਂ ਅਜੇ ਪੈਂਡਿੰਗ 'ਚ ਚੱਲ ਰਹੀਆਂ ਨੇ। ਕਾਫੀ ਲੰਮੇ ਸਮੇਂ ਤੋਂ ਆਪ ਜੀ ਨੂੰ ਬੇਨਤੀਆਂ ਕਰ ਰਹੇ ਹਾਂ, ਪਰ ਸੰਗਤ ਦਾ ਸਹਿਯੋਗ ਕਹਿ ਲਓ ਬਹੁਤ ਘੱਟ ਹੈ, ਸੇਵਾਵਾਂ ਬਹੁਤ ਜ਼ਿਆਦਾ ਨੇ। ਇਹ ਸੇਵਾਵਾਂ ਤੇ ਜੋ ਗੁਰੂ ਘਰ ਦੀ ਸੇਵਾ ਚੱਲ ਰਹੀ ਹੈ, ਕਿਉਂਕਿ ਇਹ ਸਥਾਨ ਸ਼ਹੀਦਾਂ ਦਾ ਹੈ, ਸਾਧ ਸੰਗਤ ਸ਼ਹੀਦਾਂ ਦੀ ਯਾਦਗਾਰ ਬਣ ਰਹੀ ਹੈ ਗੁਰਦੁਆਰਾ ਰਾਮਸਰ ਸਾਹਿਬ, ਜੋ ਅਜਨਾਲਾ ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ। ਸੋ ਆਪ ਜੀ ਜ਼ਰੂਰ ਜਿੰਨੀਆਂ ਵੀ ਸੰਗਤਾਂ ਇਸ ਚੈਨਲ ਦੇ ਨਾਲ ਜੁੜੀਆਂ ਨੇ, ਆਪ ਸੇਵਾ ਕਰੋ। ਜੇ ਆਪ ਸਮਰੱਥਾ ਨਹੀਂ, ਤੁਸੀਂ ਅੱਗੇ ਕਿਸੇ ਨੂੰ ਜੋੜ ਸਕਦੇ ਆ। ਵੱਧ ਤੋਂ ਵੱਧ ਸੇਵਾਵਾਂ 'ਚ ਹਿੱਸਾ ਪਾਓ, ਕਿਉਂਕਿ ਬਾਕੀ ਸੇਵਾਵਾਂ ਵੀ ਆਪ ਜੀ ਨੂੰ ਪਤਾ ਹੈ ਕਿ ਵੱਡੀਆਂ ਸੇਵਾਵਾਂ ਨੇ, ਸਾਰੀਆਂ ਚੱਲਦੀਆਂ ਨੇ। ਜਿਵੇਂ ਇੱਕ ਨਵੀਂ ਸੇਵਾ ਜਿਹੜੀ ਸੀ, ਗੁਰੂ ਸਾਹਿਬ ਨੇ ਕਿਰਪਾ ਕੀਤੀ, ਸ਼ਹੀਦਾਂ ਨੇ, ਲੋੜਵੰਦ ਬੱਚੀਆਂ ਜਿਹੜੀਆਂ ਪੜ੍ਹਨਾ ਚਾਹੁੰਦੀਆਂ ਨੇ, ਪੱਚੀ ਤੀਹ ਦੇ ਕਰੀਬ ਬੱਚੇ ਬੱਚੀਆਂ ਨੇ, ਗ੍ਰੰਥੀ ਸਿੰਘਾਂ ਦੇ ਬੱਚੇ ਨੇ, ਕੁਝ ਗੁਰਸਿੱਖ ਬੱਚੇ ਨੇ, ਹੋਣਹਾਰ ਨੇ, ਪਰ ਘਰ ਦੀ ਹਾਲਾਤ ਐਸੀ ਨਹੀਂ, ਨਹੀਂ ਪੜ੍ਹ ਪਾਉਂਦੇ। ਜਿਹੜਾ ਇਲਾਕਾ ਹੈ ਦਾਸ ਦਾ ਸਾਧ ਸੰਗਤ, ਜਿੱਥੇ ਇਹ ਸਥਾਨ ਹੈ, ਬਾਰਡਰ ਏਰੀਆ ਹੈ, ਇੱਥੇ ਬੱਚਿਆਂ ਨੂੰ ਪੜ੍ਹਾਇਆ ਨਹੀਂ ਜਾਂਦਾ, ਛੋਟੀ ਉਮਰ 'ਚ ਉਹਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਸੋ ਇੱਕ ਫੁਰਨਾ ਮਹਾਰਾਜ ਨੇ ਪਾਇਆ ਕਿ ਉਹਨਾਂ ਧੀਆਂ ਨੂੰ ਪੈਰਾਂ ਤੇ ਸਟੈਂਡ ਮਹਾਰਾਜ ਕਹਿੰਦੇ ਵੀ ਕਰਵਾਇਆ ਜਾਵੇ, ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ, ਉਹਨਾਂ ਨੂੰ ਕਿਸੇ ਦੀ ਮੁਹਤਾਜੀ ਨਾ ਕਰਨੀ ਪਵੇ, ਕਿਸੇ ਦੇ ਹੱਥਾਂ ਵੱਲ ਨਾ ਦੇਖਣਾ ਪਵੇ। ਕੁਛ ਬੱਚੇ ਐਸੇ ਨੇ ਜਿਨ੍ਹਾਂ ਦੇ ਮਾਂ ਪਿਓ ਨਹੀਂ ਹੈਗੇ। ਬੜੀ ਵੱਡੀ ਸੇਵਾ ਜੀ ਕਿਸੇ ਨੂੰ ਪੜ੍ਹਾ ਦੇਣਾ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸੋ ਇਹਦੇ ਵਿੱਚ ਆਪ ਜੀ ਦੇ ਸਹਿਯੋਗ ਦੀ ਲੋੜ ਹੈ। ਪੱਚੀ ਤੀਹ ਦੇ ਕਰੀਬ ਬੱਚੀਆਂ ਨੇ, ਥੋੜ੍ਹੇ ਦੋ ਚਾਰ ਬੱਚੀਆਂ ਦੀ ਸੇਵਾ ਸੰਗਤ ਵੱਲੋਂ ਆਈ ਸੀ, ਉਹ ਬੱਚੀਆਂ ਦੀ ਫੀਸ ਤਾਰ ਦਿੱਤੀ ਗਈ ਹੈ, ਯੂਨੀਫਾਰਮ ਬੁੱਕਸ ਉਹਨਾਂ ਨੂੰ ਲੈ ਕੇ ਦਿੱਤੀਆਂ ਗਈਆਂ ਨੇ, ਉਹਨਾਂ ਦਾ ਕਿਰਾਇਆ ਵੈਨ ਦਾ, ਆਉਣ ਜਾਣ ਦਾ ਖਰਚਾ ਸਾਰਾ ਆਪ ਸਭ ਸੰਗਤਾਂ ਵੱਲੋਂ ਹੋਣਾ। ਸੋ ਸੰਗਤ ਜੀ, ਬੇਨਤੀ ਆਪ ਸਭ ਦੇ ਚਰਨਾਂ ਦੇ ਵਿੱਚ ਹੈ, ਜ਼ਰੂਰ ਕੋਈ ਇੱਕ ਇੱਕ ਬੱਚੀ ਦੀ ਜੇ ਸਟੱਡੀ ਦਾ ਖਰਚਾ ਵੀ ਚੁੱਕ ਲੇ ਤਾਂ ਉਹਨਾਂ ਬੱਚਿਆਂ ਦੀ ਸਟੱਡੀ ਵਧੀਆ ਹੋ ਸਕਦੀ ਹੈ। ਜ਼ਰੂਰ ਬੇਨਤੀਆਂ ਨੂੰ ਸਾਧ ਸੰਗਤ ਜੀ ਸਵੀਕਾਰ ਕਰਿਓ, ਇਹਨਾਂ ਸੇਵਾਵਾਂ ਦੇ ਵਿੱਚ, ਚੱਲ ਰਹੀਆਂ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ। ਗੁਰੂ ਪਾਤਸ਼ਾਹ ਕਿਰਪਾ ਕਰਨ, ਮਿਹਰ ਕਰਨ, ਸਭ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਸੇਵਾਵਾਂ ਇਸੇ ਤਰੀਕੇ ਲੈਂਦੇ ਰਹਿਣ। ਸਾਧ ਸੰਗਤ ਜੀ ਜ਼ਰੂਰ ਨੋਟ ਕਰਿਓ, ਗੌਰ ਕਰਿਓ, ਕਿਉਂਕਿ ਬੇਨਤੀ ਬੜੇ ਲੰਮੇ ਸਮੇਂ ਤੋਂ ਕਰ ਰਹੇ ਹਾਂ, ਪਰ ਸੰਗਤ ਵੱਲੋਂ ਸਹਿਯੋਗ ਨਾ ਮਾਤਰ ਹੀ ਆਇਆ ਹੈ। ਖਾਸ ਕਰਕੇ ਆਹ ਜਿਹੜੀ ਪੜ੍ਹਾਈ ਵਿੱਦਿਆ ਵਾਲੀ ਸੇਵਾ ਹੈ ਨਾ, ਇਹਦੇ ਵਾਸਤੇ ਤੇ ਬਿਲਕੁਲ ਸਹਿਯੋਗ ਘੱਟ ਆਇਆ ਹੈ। ਬਾਰ-ਬਾਰ ਪਰਸਨਲੀ ਵੀ ਸੰਗਤ ਨੂੰ ਬੇਨਤੀ ਕੀਤੀ ਹੈ, ਜਿਹੜੀ ਸੰਗਤ ਕਾਫੀ ਲੰਮੇ ਸਮੇਂ ਤੋਂ ਜੁੜੀ ਹੈ, ਪਰ ਕਹਿ ਲਓ ਕਿ ਮਹਾਰਾਜ ਨੂੰ ਜਾਂ ਸੇਵਾ ਪ੍ਰਵਾਨ ਨਹੀਂ ਹੋ ਰਹੀ ਤੇ ਜਾਂ ਫਿਰ ਸੰਗਤ ਸੇਵਾ ਕਰਨਾ ਨਹੀਂ ਚਾਹੁੰਦੀ। ਸੰਗਤ ਜੀ, ਅਰਦਾਸ ਕਰਿਆ ਕਰੋ ਮਹਾਰਾਜ ਦੇ ਚਰਨਾਂ 'ਚ, ਮਹਾਰਾਜ ਸਾਨੂੰ ਸਮਰੱਥਾ ਦਿਓ ਕਿ ਅਸੀਂ ਸੇਵਾ ਕਰੀਏ। ਜੇ ਮਹਾਰਾਜ ਨੇ ਆਲਰੇਡੀ ਸਮਰੱਥਾ ਦਿੱਤੀ ਹੈ ਤੇ ਫਿਰ ਜ਼ਰੂਰ ਸੇਵਾ ਕਰੋ। ਗੁਰੂ ਪਾਤਸ਼ਾਹ ਕਿਰਪਾ ਕਰਨ, ਮਿਹਰ ਕਰਨ, ਸਭ ਦਾ ਭਲਾ ਕਰਨ, ਸਭ ਨੂੰ ਸੇਵਾ ਕਰਨ ਦੀ ਯੋਗਤਾ ਸਮਰੱਥਾ ਬਖਸ਼ਣ। ਸਾਧ ਸੰਗਤ ਜੀ, ਇਸ ਚੈਨਲ ਤੋਂ ਅਸੀਂ ਹੱਡ ਬੀਤੀਆਂ ਸੰਗਤ ਦੀਆਂ ਆਪ ਸਭ ਦੇ ਨਾਲ ਸਾਂਝੀਆਂ ਕਰਦੇ ਹਾਂ ਕਿ ਕਿਵੇਂ ਸੰਗਤ ਦੇ ਨਾਲ ਪਿਆਰੇ ਬਾਬਾ ਦੀਪ ਸਿੰਘ ਜੀ, ਪਿਆਰੇ ਬਾਬਾ ਨੋਧ ਸਿੰਘ ਜੀ ਵਰਤਦੇ ਨੇ, ਸੰਗਤ ਦਾ ਭਲਾ ਕਰਦੇ ਨੇ, ਉਹਨਾਂ ਦੇ ਕਾਰਜ ਰਾਸ ਕਰਦੇ ਨੇ। ਸਾਧ ਸੰਗਤ, ਹੱਡ ਬੀਤੀਆਂ ਸੁਣ ਕੇ ਜੇ ਸਾਡੇ ਜੀਵਨ ਦੇ ਵਿੱਚ ਤਬਦੀਲੀ ਆ ਜਾਵੇ ਤੇ ਸਾਧ ਸੰਗਤ ਜੀ, ਇਹ ਹੱਡ ਬੀਤੀਆਂ ਸੁਣਨਾ ਵੀ ਇੱਕ ਤਰੀਕੇ ਦੇ ਨਾਲ ਜਪ ਹੋ ਗਿਆ। ਤੇ ਜੇ ਅਸੀਂ ਹੱਡ ਬੀਤੀਆਂ ਸੁਣੀ ਵੀ ਜਾਂਦੇ ਹਾਂ ਪਰ ਸਾਡਾ ਜੀਵਨ ਉੱਦਾਂ ਹੀ ਗਰਕਿਆ ਰਵੇ, ਕੁਛ ਤਬਦੀਲੀ ਨਾ ਆਵੇ, ਤੇ ਸਾਧ ਸੰਗਤ ਜੀ ਫਿਰ ਇਹ ਹੱਡ ਬੀਤੀਆਂ ਸੁਣਨਾ ਨਾ ਸੁਣਨਾ ਇੱਕ ਬਰਾਬਰ ਜੀ। ਸੋ ਆਪ ਦੇ ਨਾਲ ਨਿਤਾਬੱਧ ਹੱਡ ਬੀਤੀਆਂ ਸਾਂਝੀਆਂ ਕਰਦੇ ਹਾਂ। ਸੋ ਅੱਜ ਜਿਹੜੀ ਹੱਡ ਬੀਤੀ ਸਾਂਝੀ ਕਰਨੀ ਹੈ, ਇੱਕ ਵੀਰ ਨੇ ਹੱਡ ਬੀਤੀ ਦੀ ਸਾਂਝ ਪਾਈ। ਉਹ ਵੀਰ ਨੇ ਦੱਸਿਆ ਕਿ ਉਹ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਤੇ ਜਾਂਦਾ ਹੈ ਤੇ ਕਾਫੀ ਲੰਮੇ ਸਮੇਂ ਤੋਂ ਜਾ ਰਿਹਾ ਹੈ। ਤੇ ਵੀਰ ਦੇ ਦੱਸਣ ਦੇ ਮੁਤਾਬਿਕ ਵੀਰ ਕਹਿੰਦਾ ਕਿ ਮੈਂ ਅੱਤ ਦਾ ਨਸ਼ੇੜੀ ਸਾਂ, ਸ਼ਰਾਬ ਪੀਤੇ ਬਿਨਾਂ ਮੈਨੂੰ ਨੀਂਦ ਨਹੀਂ ਸੀ ਆਉਂਦੀ। ਕਿਤੇ ਰਿਸ਼ਤੇਦਾਰਾਂ ਦੇ ਘਰ ਵੀ ਜਾਣਾ ਤੇ ਮੈਂ ਆਪਣੇ ਕੋਲੋਂ ਸ਼ਰਾਬ ਲੈ ਕੇ ਜਾਣਾ ਕਿ ਮੈਨੂੰ ਉੱਦਾਂ ਨੀਂਦ ਨਹੀਂ ਆਉਣੀ। ਹੁਣ ਸ਼ਰਾਬ ਕਹਿੰਦਾ ਸਾਡੇ ਘਰ 'ਚ ਸੀ, ਕਲੇਸ਼ ਫਿਰ ਘਰ ਦੇ ਵਿੱਚ ਆਪਣੇ ਆਪ ਆ ਜਾਂਦਾ ਹੈ। ਤੇ ਕਹਿੰਦਾ ਮੈਂ ਕਲੇਸ਼ ਤੋਂ ਬੜਾ ਤੰਗ ਸਾਂ, ਮੈਂ ਸ਼ਰਾਬ ਛੱਡਣੀ ਵੀ ਚਾਹੁੰਦਾ ਸਾਂ ਪਰ ਛੱਡੀ ਨਹੀਂ ਜਾਂਦੀ। ਕੁਛ ਦਿਨ ਨਹੀਂ ਪੀਂਦਾ ਤੇ ਮੇਰਾ ਦਿਮਾਗ ਖਰਾਬ ਹੋ ਜਾਂਦਾ, ਮੈਨੂੰ ਐਵੇਂ ਲੱਗਣਾ ਕਿ ਮੈਂ ਹੁਣ ਮਰ ਜਾਣਾ, ਤੇ ਕਹਿੰਦਾ ਮੈਨੂੰ ਸ਼ਰਾਬ ਪੀਣੀ ਪੈਂਦੀ। ਕਹਿੰਦਾ ਬੜਾ ਗਹਿਰਾ ਅਸਰ ਸੀ ਮੇਰੇ ਮਨ ਤੇ, ਮੈਂ ਛੱਡ ਨਾ ਚਾਹੁੰਦਿਆਂ ਹੋਇਆਂ ਵੀ ਮੇਰੇ ਕੋਲ ਛੱਡੀ ਨਹੀਂ ਸੀ ਜਾਂਦੀ। ਫਿਰ ਕਹਿੰਦਾ ਕਿ ਸਾਡੇ ਪਿੰਡ ਦਾ ਹੀ ਕਹਿੰਦਾ ਇੱਕ ਮੇਰਾ ਦੋਸਤ ਹੈ, ਤੇ ਕਹਿੰਦਾ ਕਿ ਮੈਂ ਉਹਦੇ ਨਾਲ ਇਹ ਗੱਲ ਦੀ ਸਾਂਝ ਪਾਈ ਕਿ ਕੀ ਕਰਾਂ ਕਿ ਮੈਂ ਬੜਾ ਦੁਖੀ ਹਾਂ, ਸਾਡੇ ਘਰ ਦੇ ਵਿੱਚ ਕਲੇਸ਼ ਹੈ, ਕਲੇਸ਼ ਦਾ ਕਾਰਨ ਹੈ ਮੇਰਾ ਸ਼ਰਾਬ ਪੀਣਾ, ਮੈਂ ਛੱਡਣੀ ਚਾਹੁੰਦਾ, ਮੇਰੇ ਕੋਲ ਛੱਡਿਆ ਨਹੀਂ ਜਾਂਦਾ। ਕਹਿੰਦਾ ਕਿ ਜਿਹੜਾ ਮੇਰਾ ਦੋਸਤ ਸੀ ਉਹ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਤੇ ਪੱਕੇ ਤੌਰ ਤੇ ਜਾਂਦਾ ਹੈ। ਕਹਿੰਦਾ ਅੰਮ੍ਰਿਤਧਾਰੀ ਨਹੀਂ ਹੈ, ਦਾੜ੍ਹੀ ਕੱਟਦਾ ਹੈ, ਪਰ ਬਾਬਾ ਦੀਪ ਸਿੰਘ ਦੀ ਸਿਫਤ ਸਲਾਹ ਕਰਨ ਲੱਗਿਆ ਕੋਈ ਕਮੀ ਨਹੀਂ ਛੱਡਦਾ। ਕਹਿੰਦਾ ਉਹਨੇ ਮੈਨੂੰ ਕਿਹਾ ਕਿ ਬਸ ਏਡੀ ਕੁ ਗੱਲ ਹੈ, ਇੰਨੀ ਕੁ ਗੱਲ ਦੀ ਚਿੰਤਾ ਏ, ਤੂੰ ਮੇਰੇ ਨਾਲ ਚੱਲਿਆ ਕਰ, ਐਤਵਾਰ ਦਾ ਦਿਨ ਬਸ ਦੇ ਮੈਨੂੰ, ਤੂੰ ਮੇਰੇ ਨਾਲ ਚੱਲਿਆ ਕਰ, ਦੇਖੀ ਤੇਰੇ ਘਰ ਚੋਂ ਕਲੇਸ਼ ਵੀ ਨਿਕਲੇਗਾ, ਤੇਰੇ ਗਲ 'ਚ ਜੇ ਸ਼ਰਾਬ ਰੂਪੀ ਕੋਹੜ ਪਿਆ ਹੋਇਆ ਨਾ ਇਹ ਵੀ ਨਹੀਂ ਦੂਰ ਹੋਏਗਾ। ਕਹਿੰਦਾ ਕਿ ਉਹਨੇ ਮੈਨੂੰ ਬਾਬਾ ਦੀਪ ਸਿੰਘ ਜੀ ਦੇ ਸਥਾਨ ਨਾਲ ਜੋੜਿਆ। ਕਹਿੰਦਾ ਮੇਰੇ ਮਨ 'ਚ ਕੋਈ ਭਰੋਸਾ, ਕੋਈ ਵਿਸ਼ਵਾਸ ਨਹੀਂ ਸੀ ਵੀ ਇੱਦਾਂ ਇੱਦਾਂ ਵੀ ਹੋ ਸਕਦਾ। ਕਹਿੰਦਾ ਕਿ ਮੈਂ ਮਨ 'ਚ ਸੋਚਿਆ ਵੀ ਇੱਦਾਂ ਕਿੱਦਾਂ ਹੋ ਜੂ। ਕਹਿੰਦਾ ਜਦੋਂ ਉਹਨੇ ਬਹੁਤਾ ਜ਼ੋਰ ਪਾਇਆ ਤੇ ਮੈਂ ਮਨ ਨਾਲ ਕਿਹਾ ਕਿ ਮਨਾ ਚੱਲ ਇੱਧਰ ਜਾ ਕੇ ਵੀ ਦੇਖ ਲੈ, ਸ਼ਾਇਦ ਤੇਰਾ ਕੁਛ ਹੱਲ ਹੋ ਜੇ। ਉਹ ਕਹਿੰਦਾ ਕਿ ਮੈਂ ਗਿਆ, ਕੋਈ ਮਨ 'ਚ ਭਰੋਸਾ ਨਹੀਂ, ਮੈਨੂੰ ਜਿੱਦਾਂ ਜਿੱਦਾਂ ਮੇਰੇ ਦੋਸਤ ਨੇ ਗਾਈਡ ਕੀਤਾ ਉੱਦਾਂ ਉੱਦਾਂ ਮੈਂ ਕਰਦਾ ਰਿਹਾ। ਪਹਿਲਾਂ ਉਹਨੇ ਮੈਨੂੰ ਮੱਥਾ ਟੇਕਣ ਨੂੰ ਨਾਲ ਲੈ ਕੇ ਗਿਆ, ਮੱਥਾ ਟੇਕਿਆ ਅਸੀਂ। ਫਿਰ ਸ਼ਹੀਦੀ ਦੇਗ ਦਾ ਜਿਹੜਾ ਘਿ- ਅਹ ਸ਼ਹੀਦੀ ਜੋਤ ਦਾ ਜਿਹੜਾ ਘਿਓ ਹੁੰਦਾ ਹੈ ਉਹ ਉੱਥੋਂ ਅਸੀਂ ਲਿਆ। ਫਿਰ ਉਹਨੇ ਮੈਨੂੰ ਬਾਣੀ ਪੜ੍ਹਨ ਨੂੰ ਕਿਹਾ। ਮੈਂ ਬਾਣੀ ਥੋੜ੍ਹਾ ਸਮਾਂ ਪੜ੍ਹੀ ਤੇ ਮੇਰਾ ਮਨ ਨਹੀਂ ਲੱਗਾ, ਕਿਉਂਕਿ ਬਾਣੀ ਪੜ੍ਹੀ ਨਹੀਂ ਸੀ ਕਦੀ। ਮੇਰਾ ਮਨ ਨਹੀਂ ਮੰਨਿਆ, ਮਤਲਬ ਲੱਗਾ ਨਹੀਂ ਬਾਣੀ ਦੇ ਵਿੱਚ। ਕਹਿੰਦਾ ਕਿ ਫਿਰ ਜਦੋਂ ਜਪਜੀ ਸਾਹਿਬ ਦਾ ਪਾਠ ਹੋ ਜਾਂਦਾ ਹੈ, ਕਹਿੰਦੇ ਕਿ ਫਿਰ ਮੈਨੂੰ ਮੇਰੇ ਦੋਸਤ ਨੇ ਕਿਹਾ ਵੀ ਤੂੰ ਇੱਦਾਂ ਕਰ ਵੀ ਲੰਗਰਾਂ 'ਚ ਜਾ ਕੇ ਸੇਵਾ ਕਰ। ਕਹਿੰਦਾ ਕਿ ਮੈਂ ਲੰਗਰ 'ਚ ਗਿਆ, ਸੰਗਤ ਦਾ ਬਹੁਤ ਰਸ਼ ਸੀ। ਕਹਿੰਦਾ ਕਿ ਮੈਂ ਅੱਗੇ ਗਿਆ ਹੀ ਨਹੀਂ। ਕਹਿੰਦਾ ਕਿ ਮੈਂ ਪ੍ਰਸ਼ਾਦਾ ਛਕ ਕੇ ਤੇ ਉੱਥੇ ਬੈਠ ਕੇ ਜਲ ਪਾਣੀ ਛਕ ਕੇ, ਕਹਿੰਦਾ ਜਦੋਂ ਸਮਾਪਤੀ ਹੁੰਦੀ ਹੈ, ਪੂਰਾ ਦਿਨ ਅਸੀਂ ਉੱਥੇ ਰਹੇ, ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ ਤੇ ਘਰ ਆ ਜਾਂਦੇ। ਕਹਿੰਦੇ ਮੇਰੇ ਦੋਸਤ ਨੇ ਮੈਨੂੰ ਆਉਂਦਿਆਂ ਆਉਂਦਿਆਂ ਪੁੱਛਿਆ ਵੀ ਤੂੰ ਸੇਵਾ ਕੀਤੀ? ਕਹਿੰਦਾ ਕਿ ਮੈਂ ਕਿਹਾ ਕਿ ਸੇਵਾ ਕਿੱਥੋਂ ਕਰਨੀ ਸੀ, ਉੱਥੇ ਜਗ੍ਹਾ ਹੀ ਨਹੀਂ ਸੀ ਹੈਗੀ, ਸੇਵਾ ਕਿੱਦਾਂ ਕਰਦਾ? ਤੇ ਕਹਿੰਦਾ ਮੇਰੇ ਦੋਸਤ ਨੇ ਕਿਹਾ ਵੀ ਨਹੀਂ, ਸੇਵਾ ਆਪ ਲੈਣੀ ਪੈਂਦੀ ਹੈ, ਉਹਦੇ ਲਈ ਮੁਸ਼ੱਕਤ ਕਰਨੀ ਪੈਂਦੀ ਹੈ, ਤੂੰ ਕੋਸ਼ਿਸ਼ ਕਰਦਾ ਸੇਵਾ ਮਿਲ ਜਾਣੀ ਸੀ। ਫਿਰ ਕਹਿੰਦੇ ਕਿ ਸਮਾਂ ਬੀਤਿਆ, ਐਤਵਾਰ ਆਉਂਦਾ, ਫਿਰ ਐਤਵਾਰ ਮੇਰੇ ਦੋਸਤ ਨੇ ਮੈਨੂੰ ਗਾਈਡ ਕੀਤਾ। ਹੁਣ ਉਹਨੇ ਮੈਨੂੰ ਧੱਕੇ ਨਾਲ ਨਾਲ ਬਿਠਾਇਆ ਤੇ ਬਾਣੀ ਪੜ੍ਹਾਈ। ਜਦੋਂ ਵੀ ਸਮਾਂ ਮਿਲਦਾ ਤਾਂ ਉਹਨੇ ਮੈਨੂੰ ਦੱਸਿਆ ਕਿ ਜਦੋਂ ਸੇਵਾ ਕਰਨੀ ਹੁੰਦੀ ਹੈ ਨਾ, ਸੰਗਤ ਨੂੰ ਜਾ ਕੇ ਕਹਿ ਦਿੰਦਾ ਕਿ ਭਾਈ ਮੈਂ ਸੇਵਾ ਕਰਨਾ ਚਾਹੁੰਦਾ। ਕੋਈ ਵੀ ਸੰਗਤ ਦੇ ਵਿੱਚ ਐਸਾ ਸ਼ਖਸ ਨਹੀਂ ਹੋਏਗਾ ਜਿਹੜਾ ਕਹੇਗਾ ਨਹੀਂ ਸੇਵਾ ਤੈਨੂੰ ਨਹੀਂ ਕਰਨ ਦੇਣੀ, ਆਪ ਜਗ੍ਹਾ ਛੱਡ ਦਿੰਦੇ ਨੇ। ਕੋਈ ਪਤਾ ਨਹੀਂ ਸਾਧ ਸੰਗਤ ਜੀ ਕਿਹਦੇ ਵਿੱਚ ਬਾਬਾ ਦੀਪ ਸਿੰਘ ਜੀ ਵਰਤ ਰਹੇ ਹੋਣ, ਬੈਠੇ ਹੋਣ ਚੌਂਕੜਾ ਮਾਰ ਕੇ। ਸੋ ਇਸ ਤਰ੍ਹਾਂ ਉਹ ਵੀਰ ਜੁੜਿਆ। ਉਹ ਵੀਰ ਕਹਿੰਦਾ ਕਿ ਹੁਣ ਮੈਂ ਆਪਣੇ ਆਪ ਆਉਣਾ, ਸਗੋਂ ਟਾਈਮ ਨਾਲ ਆਉਣਾ ਕਿ ਪਹਿਲਾਂ ਸੇਵਾ ਕਰਾਂਗੇ ਫਿਰ ਬਾਣੀ ਪੜ੍ਹਾਂਗੇ। ਉਹ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦਿਆਂ ਭਰਦਿਆਂ ਵੀਰ ਕਹਿੰਦਾ ਕਿ ਮੈਨੂੰ ਸਮਝ ਹੀ ਨਹੀਂ ਆਈ ਕਿਵੇਂ ਮੇਰੀ ਸ਼ਰਾਬ ਛੁੱਟ ਗਈ। ਮੈਂ ਉਹ ਸ਼ਖਸ, ਜੇ ਮੈਂ ਕਿਸੇ ਰਿਸ਼ਤੇਦਾਰੀ 'ਚ ਜਾਣਾ, ਕਿਸੇ ਵਿਆਹ ਤੇ ਜਾਣਾ, ਸ਼ਰਾਬ ਮੈਨੂੰ ਚਾਹੀਦੀ ਸੀ, ਨੀਂਦ ਨਹੀਂ ਸੀ ਆਉਂਦੀ, ਮੇਰੀ ਬਿਲਕੁਲ ਸ਼ਰਾਬ ਛੁੱਟ ਗਈ। ਕਹਿੰਦਾ ਮੈਂ ਹੈਰਾਨ, ਸਾਡੇ ਘਰ ਦੇ ਹੈਰਾਨ, ਪਿੰਡ ਵਾਲੇ ਕਹਿੰਦੇ ਸੀ ਵੀ ਇਹ ਸ਼ਰਾਬ ਕਦੀ ਛੱਡ ਨਹੀਂ ਸਕਦਾ, ਇਹਦੀ ਗਰੰਟੀ ਅਸੀਂ ਚੁੱਕਦੇ ਹਾਂ। ਕਹਿੰਦੇ ਬਾਬਾ ਦੀਪ ਸਿੰਘ ਜੀ ਐਸੀ ਕਲਾ ਵਰਤਾਈ ਸ਼ਹੀਦਾਂ ਨੇ, ਸ਼ਹੀਦਾਂ ਦੇ ਅਸਥਾਨਾਂ ਤੇ ਸੇਵਾ ਕਰਕੇ, ਬਾਣੀ ਪੜ੍ਹ ਕੇ ਸ਼ਹੀਦਾਂ ਨੇ ਸਾਡੇ ਘਰ ਦੇ ਵਿੱਚੋਂ ਕੋਹੜ ਕੱਢਿਆ, ਸ਼ਰਾਬ ਨਿਕਲ ਗਈ, ਕਲੇਸ਼ ਆਪਣੇ ਆਪ ਖਤਮ ਹੋ ਗਿਆ। ਇਹ ਹੁੰਦੀ ਜੇ ਭਾਵਨਾ। ਜੁੜਿਆ ਸੀ, ਕੋਈ ਭਰੋਸਾ ਕੋਈ ਭਾਵਨਾ ਸੀ, ਸੇਵਾ ਕਰ ਕਰਕੇ ਭਰੋਸਾ ਬੱਝ ਗਿਆ, ਬਾਣੀ ਪੜ੍ਹ ਪੜ੍ਹ ਕੇ ਭਰੋਸਾ ਬੱਝ ਗਿਆ। ਸਾਧ ਸੰਗਤ ਜੀ, ਸਤਿਗੁਰਾਂ ਨੇ ਕਿਰਪਾ ਕਰਤੀ, ਮਿਹਰ ਕਰਤੀ ਤੇ ਉਹ ਵੀਰ ਦੇ ਘਰੋਂ ਇਹ ਕੋਹੜ ਜਿਹੜਾ ਸੀ, ਸ਼ਰਾਬ ਰੂਪੀ ਕੋਹੜ, ਉਹ ਨਿਕਲ ਗਿਆ। ਸੋ ਭਾਵਨਾ ਦੇ ਨਾਲ ਸਾਧ ਸੰਗਤ ਜੀ ਜਾਇਆ ਕਰੋ, ਭਰੋਸੇ ਦੇ ਨਾਲ। ਜੇ ਭਰੋਸਾ ਮਨ 'ਚ ਹੈ ਨਹੀਂ ਤੇ ਗੁਰੂ ਕੋਲੋਂ ਭਰੋਸੇ ਦੀ ਦਾਤ ਮੰਗਿਆ ਕਰੋ। ਪਾਤਸ਼ਾਹ, ਜਦੋਂ ਅਸੀਂ ਆਪਣਾ ਆਪ ਨੂੰ ਗੁਰੂ ਨੂੰ ਸਮਰਪਿਤ ਕਰ ਦਿੰਦੇ ਆ ਨਾ ਕਿ ਪਾਤਸ਼ਾਹ ਤੇਰੇ ਬਿਨਾਂ ਤੇ ਮੇਰਾ ਕੁਝ ਹੋ ਹੀ ਨਹੀਂ ਸਕਦਾ, ਇਹ ਦੁਨਿਆਵੀ ਲੋਕ ਮੇਰਾ ਕੀ ਸਾਥ ਦੇਣਗੇ, ਪੈਸਾ ਧਨ ਦੌਲਤ ਮੇਰਾ ਕੀ ਸਾਥ ਦੇਵੇਗਾ, ਪਾਤਸ਼ਾਹ ਮੈਂ ਤੇ ਤੇਰਾ ਏ।
ਮੈਨੂੰ ਬਖਸ਼ ਲੈ, ਜੋੜ ਕੇ ਰੱਖ, ਚਰਨਾਂ ਦੇ ਨਾਲ ਜੋੜ ਕੇ ਰੱਖ, ਤੇਰੇ ਬਿਨਾਂ ਮੋਰਾ ਕੋਈ ਸਹਾਰਾ ਨਹੀਂ। ਤੇ ਸਾਧ ਸੰਗਤ ਜੀ, ਗੁਰੂ ਕਿਉਂ ਅੰਗ ਰੱਖਿਅਕ ਨਹੀਂ ਹੋਏਗਾ, ਸਹਾਇਤਾ ਕਰਦਾ ਜੀ। ਸੋ ਉਸ ਵੀਰ ਦੇ ਘਰੋਂ ਸ਼ਰਾਬ ਨਿਕਲੀ ਤੇ ਉਹ ਵੀਰ ਪੱਕੇ ਤੌਰ ਤੇ ਗੁਰੂ ਦਾ ਸ਼ਰਧਾਲੂ, ਸ਼ਹੀਦਾਂ ਦਾ ਸ਼ਰਧਾਲੂ ਬਣਿਆ। ਤੇ ਉਹ ਵੀਰ ਹੁਣ ਕੇਸਾਧਾਰੀ ਹੈ ਤੇ ਅੰਮ੍ਰਿਤ ਛਕਣ ਦੀ ਤਿਆਰੀ 'ਚ ਹੈ। ਦੇਖੋ, ਗੁਰੂ ਚਿੱਕੜ ਚੋਂ ਚੁੱਕ ਕੇ ਆਪਣੀ ਛਾਤੀ ਨਾਲ ਲਾ ਲੈਂਦਾ ਜੇ। ਗਲੀਆਂ 'ਚ ਰੁੜਦੇ ਕੱਖ ਦੀ ਨਿਆਈਂ ਸਾਡੀ ਔਕਾਤ ਹੁੰਦੀ ਹੈ ਤੇ ਗੁਰੂ ਸਾਨੂੰ ਤਖਤਾਂ ਤੇ ਬਿਠਾ ਦਿੰਦਾ ਹੈ। ਉਹੀ ਬੰਦਾ ਘਰ ਪਿੰਡ ਵਿੱਚ ਜਿਹਨੂੰ ਸ਼ਰਾਬੀ ਕਬਾਬੀ ਕਹਿੰਦੇ ਨੇ, ਨਸ਼ੇੜੀ ਕਹਿੰਦੇ ਨੇ, ਉਹਨੂੰ ਅੱਜ ਫਿਰ ਬਾਬਾ ਜੀ ਕਹਿ ਰਹੇ ਨੇ, ਭਾਈ ਸਾਹਿਬ ਕਿਹਾ ਜਾਂਦਾ ਹੈ। ਇਹ ਗੁਰੂ ਦੀ ਕਲਾ ਹੈ, ਸ਼ਹੀਦਾਂ ਦੀ ਕਲਾ। ਜਦੋਂ ਅਸੀਂ ਗੁਰੂ ਨਾਲ ਜੁੜਦੇ ਹਾਂ ਨਾ, ਵੇਖੋ ਇੱਕ ਸਿੰਪਲ ਕੱਪੜਾ ਹੁੰਦਾ ਏ, ਉਹੀ ਕੱਪੜਾ ਜਦੋਂ ਗੁਰੂ ਨਾਲ ਜੁੜ ਜਾਂਦਾ ਏ ਉਹਨੂੰ ਅਸੀਂ ਰੁਮਾਲਾ ਸਾਹਿਬ ਕਹਿੰਦੇ ਹਾਂ। ਉਹੀ ਲੱਕੜ ਅਸੀਂ ਘਰਾਂ 'ਚ ਬੈੱਡ ਬਣਾਏ ਨੇ, ਮੇਜ਼ ਬਣਾਏ ਨੇ, ਕਦੀ ਸਾਹਿਬ ਲਾਉਂਦੇ ਹਾਂ, ਪਰ ਉਹੀ ਲੱਕੜ ਜਦੋਂ ਗੁਰੂ ਨਾਲ ਲੱਗ ਜਾਂਦੀ ਹੈ ਸਾਧ ਸੰਗਤ ਜੀ, ਉਹ ਲੱਕੜ ਨੂੰ ਪੀੜ੍ਹਾ ਸਾਹਿਬ ਕਹਿੰਦੇ ਆ। ਸਾਧ ਸੰਗਤ ਜੀ, ਉਹੀ ਇੱਟਾਂ ਦਾ ਸਾਡਾ ਘਰ ਬਣਿਆ, ਉਹੀ ਇੱਟਾਂ ਵਰਤ ਕੇ ਗੁਰੂ ਘਰ ਬਣਦੇ ਨੇ ਤੇ ਉਹਨੂੰ ਗੁਰਦੁਆਰਾ ਸਾਹਿਬ ਕਿਹਾ ਜਾਂਦਾ ਹੈ। ਉਹੀ ਲੋਹੇ ਦੀ ਅਸੀਂ ਦਰਵਾਜ਼ੇ ਖਿੜਕੀਆਂ ਬਣਾਉਂਦੇ ਹਾਂ, ਜਦੋਂ ਉਸੇ ਲੋਹੇ ਦਾ ਨਿਸ਼ਾਨ ਸਾਹਿਬ ਬਣਦਾ ਹੈ ਸਾਧ ਸੰਗਤ ਜੀ, ਉਹਨੂੰ ਨਿਸ਼ਾਨ ਸਾਹਿਬ ਕਿਹਾ ਜਾਂਦਾ ਹੈ ਤੇ ਜਿੱਥੇ ਸ਼ਹੀਦੀ ਸਿੰਘ ਹਾਜ਼ਰ ਨਾਜ਼ਰ ਰਹਿੰਦੇ ਨੇ। ਅੱਗਾਂ ਸਾਡੇ ਘਰ 'ਚ ਵੀ ਬਲਦੀਆਂ ਨੇ, ਗੈਸ ਬਲਦੇ ਨੇ, ਘਿਓ ਵਰਤਦੇ ਹਾਂ, ਪਰ ਸ਼ਹੀਦੀ ਜੋਤ ਤੇ ਨਹੀਂ ਸਾਡੇ ਘਰ ਦੇ ਵਿੱਚ। ਸੋ ਗੁਰੂ ਨਾਲ ਕੋਈ ਵੀ ਚੀਜ਼ ਜੁੜਦੀ ਹੈ, ਪਵਿੱਤਰ ਹੋ ਜਾਂਦੀ ਹੈ। ਤੇ ਜੇ ਬੰਦਾ ਗੁਰੂ ਨਾਲ ਜੁੜ ਜੇ ਤੇ ਗੁਰੂ ਜਦੋਂ ਜੁੜ ਜਾਂਦਾ ਤੇ ਗੁਰੂ ਮੱਥੇ ਦੇ ਲੇਖ ਬਦਲ ਦਿੰਦਾ ਜੇ। ਗੁਰੂ ਕੈਸੀ ਕਿਰਪਾ ਕਰਦਾ, ਜੀਵਨ ਬਦਲ ਕੇ ਰੱਖ ਦਿੰਦਾ। ਤੇ ਉਹ ਵੀਰ ਨਾਲ ਐਸੀ ਘਟਨਾ ਵਾਪਰੀ। ਸੋ ਜਾਣ ਵਾਲੇ ਜਿੰਨੇ ਵੀ ਗੁਰੂ ਦੇ ਦਰ ਤੇ, ਸ਼ਹੀਦਾਂ ਦੇ ਦਰ ਤੇ, ਯਾਦ ਰੱਖਿਓ ਸ਼ਹੀਦ ਵਰਤਦੇ ਨੇ। ਬਾਣੀ ਪੜ੍ਹਨੀ ਨਾ ਛੱਡਿਓ, ਸੇਵਾ ਕਰਨੀ ਨਾ ਛੱਡਿਓ। ਤਨ ਕਰਕੇ ਸੇਵਾ ਕਰਨੀ ਅਤ ਲਾਜ਼ਮੀ ਹੈ, ਮਨ ਕਰਕੇ ਸੇਵਾ ਕਰਨੀ ਲਾਜ਼ਮੀ ਹੈ, ਧਨ ਕਰਕੇ ਸੇਵਾ ਕਰਨੀ ਇਹ ਵੀ ਲਾਜ਼ਮੀ ਹੈ। ਕਿਸੇ ਤੋਂ ਬਿਨਾਂ ਗੁਜ਼ਾਰਾ ਨਹੀਂ ਹੋਣਾ। ਸੋ ਵੱਧ ਚੜ੍ਹ ਕੇ ਸੇਵਾਵਾਂ ਕਰਿਆ ਕਰੋ, ਗੁਰੂ ਸਾਹਿਬ ਦੀਆਂ ਖੁਸ਼ੀਆਂ ਦੇ ਪਾਤਰ ਬਣੋ। ਸਾਧ ਸੰਗਤ ਜੀ, ਸਾਧ ਸੰਗਤ ਜੀ, ਜਿਵੇਂ ਆਪ ਸਭ ਨੂੰ ਪਤਾ ਏ ਕਿ ਗੁਰਦੁਆਰਾ ਰਾਮਸਰ ਸਾਹਿਬ ਜੋ ਕਿ ਅਜਨਾਲਾ ਤਹਿਸੀਲ ਦੇ ਵਿੱਚ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ, ਬਾਰਡਰ ਏਰੀਆ ਦੇ ਵਿੱਚ ਇਹ ਗੁਰਸਥਾਨ ਜਿਹੜਾ ਏ ਬਣ ਰਿਹਾ ਏ, ਇਹਦੀ ਕਾਰ ਸੇਵਾ ਚੱਲ ਰਹੀ ਹੈ। ਸੋ ਸੰਗਤ ਜੀ, ਆਪ ਸਭ ਸੰਗਤਾਂ ਨੇ ਬਹੁਤ ਸੇਵਾਵਾਂ ਕੀਤੀਆਂ ਨੇ। ਸੋ ਬੇਨਤੀ ਇਹ ਹੈ ਕਿ ਸੰਗਤ ਜੀ, ਹੁਣ ਗੁਰਦੁਆਰਾ ਸਾਹਿਬ ਦੀ ਗੁੰਮਟ ਦੀ ਸੇਵਾ ਜਿਹੜੀ ਹੈ ਇਹ ਸ਼ੁਰੂ ਹੋਣੀ ਹੈ ਤੇ ਗੁੰਮਟ ਦੀ ਸੇਵਾ ਦੇ ਲਈ ਮਟੀਰੀਅਲ ਜੋ ਹੈ ਉਹਦੇ ਵਿੱਚ ਆਪ ਜੀ ਜ਼ਰੂਰ ਵੱਧ ਚੜ੍ਹ ਕੇ ਸੇਵਾਵਾਂ 'ਚ ਹਿੱਸਾ ਪਾਓ। ਜਿਵੇਂ ਸੀਮਟ ਚਾਹੀਦਾ ਏ, ਬਜਰੀ ਚਾਹੀਦੀ ਹੈ, ਇੱਟਾਂ ਚਾਹੀਦੀਆਂ ਨੇ, ਰੇਤਾ ਚਾਹੀਦੀ ਹੈ, ਸਰੀਆ ਚਾਹੀਦਾ ਹੈ। ਸਾਧ ਸੰਗਤ ਜੀ, ਇੱਦਾਂ ਮਟੀਰੀਅਲ ਦੇ ਵਿੱਚ ਤੁਸੀਂ ਮਟੀਰੀਅਲ ਦੇ ਤੌਰ 'ਤੇ ਵੀ ਸੇਵਾ ਕਰ ਸਕਦੇ ਆ। ਤੇ ਬਾਕੀ ਸੰਗਤ ਜੀ, ਹੁਣ ਤੁਹਾਨੂੰ ਪਤਾ ਹੈ ਕਿ ਇਹ ਛੇ ਮਹੀਨੇ ਸੇਵਾ ਚੱਲਣੀ ਹੈ ਗੁੰਬਦ ਦੀ।
ਸੋ ਜਿਵੇਂ ਜਿਵੇਂ ਗੁਰੂ ਪਾਤਸ਼ਾਹ ਦਾ ਹੁਕਮ ਹੋਏਗਾ, ਉਹ ਸੇਵਾ ਪਾਤਸ਼ਾਹ ਨੇ ਆਪੇ ਕਰਵਾਈ ਜਾਣੀ ਹੈ। ਸੋ ਆਪ ਸਭ ਸੰਗਤਾਂ ਦੇ, ਜਿੰਨੀਆਂ ਵੀ ਸੰਗਤਾਂ ਇਸ ਚੈਨਲ ਦੇ ਨਾਲ ਜੁੜੀਆਂ ਹੈ, ਜ਼ਰੂਰ ਸੇਵਾ ਕਰਿਓ। ਤੇ ਜਿਹਦੇ ਕੋਲ ਸਮਰੱਥਾ ਨਹੀਂ ਸਾਧ ਸੰਗਤ, ਉਹ ਕੇਵਲ ਅਰਦਾਸ ਕਰਿਓ ਕਿ ਪਾਤਸ਼ਾਹ ਕਿਰਪਾ ਕਰਕੇ ਸੇਵਾ ਇੱਦਾਂ ਹੀ ਕਰਵਾਉਂਦੇ ਰਹਿਣ। ਤੇ ਸੰਗਤ ਜੀ, ਇਹ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ ਵੱਧ ਤੋਂ ਵੱਧ, ਤਾਂ ਜੋ ਕੋਈ ਨਾ ਕੋਈ ਪ੍ਰੇਮੀ ਲਾਹਾ ਲੈ ਸਕੇ, ਸੇਵਾ ਕਰ ਸਕੇ ਜਾਂ ਕਿਸੇ ਦਾ ਜੀਵਨ 'ਚ ਤਬਦੀਲੀ ਆਏ, ਜੀਵਨ ਬਦਲੇ। ਸੋ ਬੜੀਆਂ ਸੇਵਾਵਾਂ, ਜਿਵੇਂ ਆਪ ਸਭ ਨੂੰ ਪਤਾ ਹੈ ਕਿ ਇਸ ਸਥਾਨ ਤੋਂ ਗੁਰੂ ਸਾਹਿਬ ਬਾਬਾ ਦੀਪ ਸਿੰਘ ਜੀ ਸ਼ਹੀਦ ਸਿੰਘ ਕਰਵਾ ਰਹੇ ਨੇ। ਜਿਵੇਂ ਪਹਿਲੀ ਸੇਵਾ ਸਾਧ ਸੰਗਤ ਜੀ, ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਵਿਧਵਾ ਬੀਬੀਆਂ, ਸਾਧ ਸੰਗਤ ਜੀ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਕੋਈ ਆਮਦਨੀ ਨਹੀਂ, ਸੋ ਬੜਾ ਔਖਾ ਗੁਜ਼ਾਰਾ ਹੈ, ਬੱਚੇ ਛੋਟੇ ਨੇ, ਕਮਾਈ ਨਹੀਂ ਕਰ ਸਕਦੇ। ਸੋ ਉਹਨਾਂ ਵਿਧਵਾ ਬੀਬੀਆਂ ਨੂੰ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਸਾਧ ਸੰਗਤ ਜੀ ਜੋ ਰਾਸ਼ਨ ਹੈ ਇਸ ਸਥਾਨ ਤੋਂ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਦਿੱਤਾ ਜਾਂਦਾ ਹੈ। ਪੈਂਤੀ ਚਾਲੀ ਜਿਹੜੀਆਂ ਬੀਬੀਆਂ ਨੇ, ਸੋ ਉਹਨਾਂ ਨੂੰ ਰਾਸ਼ਨ ਦਿੱਤਾ ਜਾਂਦਾ ਹੈ। ਸੋ ਇਸ ਦੇ ਵਿੱਚ ਵੀ ਆਪ ਜੀ ਦੇ ਵੱਡੇ ਸਹਿਯੋਗ ਦੀ ਲੋੜ ਹੈ, ਕਿਉਂਕਿ ਸੰਗਤ ਜੀ ਉਹਨਾਂ ਭੈਣਾਂ ਨੂੰ ਆਪ ਜੀ ਦੇ ਸਹਾਰੇ ਦੀ ਲੋੜ ਹੈ, ਕਿਉਂਕਿ ਸੰਗਤ ਦਾ ਸਹਾਰਾ ਗੁਰੂ ਦਾ ਸਹਾਰਾ ਹੁੰਦਾ ਜੀ। ਦੂਸਰੀ ਸੇਵਾ ਵੀ ਬਹੁਤ ਵੱਡੀ ਸੇਵਾ ਜੇ ਸਾਧ ਸੰਗਤ ਜੀ, ਜੋ ਏਰੀਆ ਹੈ ਇਹ ਵਾਲਾ, ਜਿਵੇਂ ਆਪ ਜੀ ਨੂੰ ਪਤਾ ਹੈ ਪੰਜਾਬ ਦੇ ਵਿੱਚ ਭਰੂਣ ਹੱਤਿਆ ਬਹੁਤ ਪਿਛਲੇ ਸਮੇਂ ਦੌਰਾਨ ਵਧੀ ਹੈ। ਬੱਚਿਆਂ ਨੂੰ ਕੁੱਖ 'ਚ ਹੀ ਮਾਰ ਦਿੱਤਾ ਜਾਂਦਾ ਹੈ ਜਨਮ ਲੈਣ ਤੋਂ ਪਹਿਲਾਂ ਹੀ। ਸੋ ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕਰਕੇ ਸੇਵਾ ਸ਼ੁਰੂ ਕਰਾਈ ਕਿ ਮਾਤਾ ਪਿਤਾ ਨੂੰ ਕਿਸੇ ਧੀ ਨੂੰ ਕੁੱਖ ਦੇ ਵਿੱਚ ਇਸ ਕਰਕੇ ਨਾ ਮਾਰਨਾ ਪਵੇ ਕਿ ਉਹਨਾਂ ਨੂੰ ਵਿਆਹ ਦਾ ਡਰ ਹੋਵੇ ਵੀ ਵਿਆਹੁਣਾ ਕਿੱਦਾਂ। ਸੋ ਇਹ ਸੇਵਾ ਸ਼ੁਰੂ ਕੀਤੀ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਕਿ ਉਹਨਾਂ ਬੱਚੀਆਂ, ਉਹਨਾਂ ਧੀਆਂ ਦੇ ਵਿਆਹ ਕਰਵਾਏ ਜਾਂਦੇ ਨੇ, ਜਿਹੜੀਆਂ ਬੱਚੀਆਂ ਘਰ ਤੋਂ ਕਮਜ਼ੋਰ ਨੇ, ਜਿਨ੍ਹਾਂ ਦੇ ਸਿਰ ਤੇ ਪਿਤਾ ਨਹੀਂ, ਜਾਂ ਉਹ ਬੱਚੀਆਂ ਸਾਧ ਸੰਗਤ ਜੀ ਜਿਨ੍ਹਾਂ ਦੇ ਮਾਤਾ ਪਿਤਾ ਹੀ ਨਹੀਂ ਹੈਗੇ। ਸੋ ਹੁਣ ਤੱਕ ਸਾਧ ਸੰਗਤ ਜੀ ਹਜ਼ਾਰ ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਨਿਰੰਤਰ ਇਹ ਸੇਵਾ ਵੀ ਚੱਲ ਰਹੀ ਹੈ। ਉਹਨਾਂ ਧੀਆਂ ਨੂੰ ਘਰ ਵਰਤੋਂ ਵਾਲਾ ਬੇਸਿਕ ਜਿਹੜਾ ਲੋੜ ਦਾ ਸਮਾਨ ਹੁੰਦਾ ਹੈ ਉਹ ਵੀ ਦਿੱਤਾ ਜਾਂਦਾ ਹੈ। ਸੋ ਇਹਦੇ ਵਿੱਚ ਵੀ ਆਪ ਜੀ ਜ਼ਰੂਰ ਵੱਧ ਚੜ੍ਹ ਕੇ ਸਹਿਯੋਗ ਕਰਿਓ, ਕਿਉਂਕਿ ਗੁਰੂ ਸਾਹਿਬ ਕਿਰਪਾ ਕਰਨ, ਆਪ ਜੀ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਆਪ ਜੀ ਕੋਲੋਂ ਸੇਵਾ ਲੈਣ। ਸੋ ਇਹ ਕਾਰਜ ਰਹਿੰਦੇ ਸਵਾਸਾਂ ਤੱਕ ਮਹਾਰਾਜ ਇੱਦਾਂ ਹੀ ਚਲਾਉਂਦੇ ਰਹਿਣ। ਤੀਸਰੀ ਸੇਵਾ ਵੀ ਵੱਡੀ ਸੇਵਾ ਹੈ, ਪਹਿਲਾਂ ਵੀ ਬੇਨਤੀ ਕੀਤੀ ਹੈ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸੋ ਸਾਧ ਸੰਗਤ ਜੀ, ਸੋ ਇਸ ਸਥਾਨ ਤੋਂ ਇਹ ਸੇਵਾ ਵੀ ਚੱਲ ਰਹੀ ਹੈ। ਉਹ ਬੱਚੇ ਜੋ ਪੜ੍ਹਨਾ ਚਾਹੁੰਦੇ ਨੇ ਪਰ ਘਰ ਦੇ ਹਾਲਾਤ ਬਹੁਤੇ ਵਧੀਆ ਨਹੀਂ, ਸੋ ਗੁਰੂ ਸਾਹਿਬ ਨੇ ਸੇਵਾ ਸ਼ੁਰੂ ਕਰਾਈ। ਉਹਨਾਂ ਬੱਚਿਆਂ ਨੂੰ ਸਾਧ ਸੰਗਤ ਜੀ ਫਿਰ ਬੁੱਕਸ, ਯੂਨੀਫਾਰਮ ਲੈ ਕੇ ਦਿੱਤੀ ਜਾਂਦੀ ਹੈ, ਉਹਨਾਂ ਦੀ ਫੀਸ ਸਕੂਲ ਦੀ ਜਮ੍ਹਾਂ ਕਰਵਾਈ ਜਾਂਦੀ ਹੈ।
ਸੋ ਇਹ ਸਾਰੀਆਂ ਸੇਵਾਵਾਂ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੀਆਂ ਨੇ ਤੇ ਇਹਦੇ ਵਿੱਚ ਵੀ ਆਪ ਜੀ ਜ਼ਰੂਰ ਸਹਿਯੋਗ ਕਰਿਓ। ਗੁਰੂ ਸਾਹਿਬ ਕਿਰਪਾ ਕਰਨ, ਸ਼ਹੀਦ ਸਿੰਘ ਸਹਾਈ ਹੋਣ, ਇਹ ਸੇਵਾਵਾਂ ਨਿਰੰਤਰਤਾ ਸਹਿਤ ਇੱਦਾਂ ਹੀ ਲੈਂਦੇ ਰਹਿਣ। ਸੋ ਬੇਨਤੀਆਂ ਜ਼ਰੂਰ ਸਵੀਕਾਰ ਕਰਿਓ। WhatsApp number ਸੰਗਤ ਜੀ ਆਪ ਜੀ ਨੂੰ ਦਿੱਤਾ ਹੋਇਆ, ਉੱਪਰ ਤੁਸੀਂ ਦੇਖ ਰਹੇ ਹੋ। ਸੋ ਉਹ ਨੰਬਰ ਤੇ ਤੁਸੀਂ WhatsApp ਤੇ ਮੈਸੇਜ ਕਰਕੇ ਸੇਵਾਵਾਂ 'ਚ ਜ਼ਰੂਰ ਨਾਮ ਨੋਟ ਕਰਵਾਇਓ। ਕਿਸੇ ਵੀ ਤਰੀਕੇ ਦਾ ਕੋਈ ਸੁਝਾਅ ਹੋਵੇ, ਕੁਛ ਪੁੱਛਣਾ ਹੋਵੇ ਜਾਂ ਕੁਛ ਦੱਸਣਾ ਹੋਵੇ, ਤੁਸੀਂ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ, ਦੱਸ ਸਕਦੇ ਹੋ। ਅਗਰ ਤੁਹਾਡੇ ਨਾਲ ਵੀ ਬਾਬਾ ਦੀਪ ਸਿੰਘ ਜੀ ਵਰਤੇ ਨੇ, ਕੋਈ ਆਪ ਜੀ ਦੀ ਹੱਡ ਬੀਤੀ ਹੈ, ਆਪ ਜੀ WhatsApp ਤੇ ਮੈਸੇਜ ਟਾਈਪ ਕਰਕੇ ਵੀ ਦੱਸ ਸਕਦੇ ਹੋ, ਵੋਇਸ ਮੈਸੇਜ ਭੇਜ ਸਕਦੇ ਹੋ। ਸੋ ਆਪ ਜੀ ਦੀ ਵੀ ਉਹ ਹੱਡ ਬੀਤੀ ਸੰਗਤ ਦੇ ਨਾਲ ਸਾਂਝੀ ਕੀਤੀ ਜਾਏਗੀ, ਜਿਹਦੇ ਨਾਲ ਕਿਸੇ ਨਾ ਕਿਸੇ ਦਾ ਜੀਵਨ ਬਦਲੇ। ਸੋ ਜਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। ਇਹਨਾਂ ਸੇਵਾਵਾਂ ਦੇ ਵਿੱਚ ਆਪ ਜੀ ਜਰੂਰ ਵੱਧ ਚੜ੍ਹ ਕੇ ਹਿੱਸਾ ਪਾਇਓ। ਗੁਰੂ ਸਾਹਿਬ ਕਿਰਪਾ ਕਰਨ, ਸਭ ਦੇ ਅੰਗ ਸੰਗ ਹੋ ਕੇ ਵਰਤਣ, ਸਭ ਦਾ ਭਲਾ ਕਰਨ, ਸਾਰੇ ਪੰਥ ਦਾ, ਸਾਰੇ ਪੰਜਾਬ ਦਾ ਭਲਾ ਕਰਨ।